ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੈ, ਤੁਸੀਂ ਪਿਛਲਾ ਬਲੌਗ ਦੇਖਿਆ, ਇਹ ਮਹੀਨਾ ਜਿਹੜਾ ਬਾਈ ਪੋਹ ਦਾ ਚੱਲਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜੀ ਦੇ ਪਰਿਵਾਰ ਦੀ ਨਿਸ਼ਾਨੀ ਸ਼ਹਾਦਤ ਅਤੇ ਸਮੂਹ ਸਿੰਘਾਂ ਸ਼ਹੀਦਾਂ ਦੀਆਂ ਯਾਦਾਂ ਦੇ ਵਿੱਚ ਸ਼ਹੀਦੀ ਜੋੜ ਮੇਲ ਚੱਲ ਰਿਹਾ। ਸੋ ਅੱਜ ਅਸੀਂ ਬਾਈ ਦੂਸਰੇ ਦਿਨ ਪੂਰਾ ਪਰਿਵਾਰ ਆ ਜਿਹੜਾ ਵੀ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਮੱਥਾ ਟੇਕਣ ਜਾ ਰਹੇ ਆ। ਸੰਧਿਆ ਵੇਲੇ ਦਾ ਟਾਈਮ ਹੈ, ਜਿਹਨੂੰ ਕਹਿ ਦਿੰਦੇ ਸ਼ਾਮ ਦਾ ਵੇਲਾ। ਸੋ ਇਸ ਟਾਈਮ ਜਾ ਕੇ ਮੱਥਾ ਵਧੀਆ ਟੇਕ ਹੋ ਜਾਂਦਾ ਵੀ ਪਰਿਵਾਰ ਨਾਲ ਹੈ। ਅਮਨ ਵੀ ਅੱਜ ਉਰੀ ਹੈ, ਇਹ ਵੀ ਚੱਲਿਆ, ਬਾਕੀ ਸਾਰੀ ਬਾਈ ਤਿਆਰ ਆ। ਬੱਚਿਆਂ ਨਾਲ ਵੀ ਤੁਹਾਨੂੰ ਮਿਲਾ ਦਿੰਦਾ। ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਪੁੱਤਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਹਾਂਜੀ ਇੱਧਰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਭਾਈ, ਆਹ ਹਨੇਰਾ ਹੋਇਆ ਵਾ ਦੇਖੋ ਪੂਰਾ ਐਨ। ਤੇ ਗੁਰਦੁਆਰਾ ਸਾਹਿਬ ਵਿਖੇ ਹੁਕਮਨਾਮਾ ਲੈ ਹੋ ਰਿਹਾ, ਸੁਖਾਸਨ ਹੋ ਗਿਆ। ਤੇ ਚਲੋ ਵੀ ਪੁੱਤਰੋ ਫਿਰ, ਚਲੋ ਚਲੋ, ਚੱਲ ਵੀ ਆੜੀ ਕੱਢ ਫਿਰ।
ਹਾਂਜੀ।
ਹਾਂ ਹਾਂ, ਚੱਲ ਚੱਲ, ਹਿੰਮਤ ਮਾਰ। ਹਾਂ ਬਈ, ਮੱਥਾ ਟੇਕਣ ਜੋਗੇ ਪੈਸੇ ਟੁੱਟੇ ਵੀ ਲੈ ਲੈ।
ਹਾਂਜੀ, ਪੈਸੇ ਤਾਂ ਡਵਾ ਦਿੱਤੇ ਜੀ।
ਥੋੜੇ ਦੋ ਜਗ੍ਹਾ ਟੇਕਣਾ ਨਾ ਮੱਥਾ। ਲੋ ਬਾਈ, ਉਹ ਦੇਖੋ ਬੰਦਾ ਉੱਧਰ ਇਹ ਫੋਨ ਦੇ ਵਿੱਚ ਬੀਜੀ ਹੈ ਵੀ। ਚੱਲ ਫਿਰ ਖੋਲ ਦੇ ਕੁੰਡਾ ਮਾੜਾ ਜਿਹਾ ਹੋ ਗਿਆ। ਲੋ ਭਾਈ, ਪਾਪਾ ਜੀ ਨੇ ਆ ਜਾਣਾ ਘਰ, ਹੋ ਗਏ ਵੇ ਘੁੰਮਣ। ਉਹਨਾਂ ਨੇ ਬਾਈ ਕੱਲ ਵੀ ਡਿਊਟੀ ਲਾਈ ਹੈ। ਚੱਲ ਫਿਰ ਚੱਲ ਵੀ, ਉਹ ਕੱਲ ਵੀ ਸ੍ਰੀ ਚਮਕੌਰ ਸਾਹਿਬ ਜਾ ਕੇ ਆਏ ਆ ਵੀ ਅੱਜ ਉਹਨਾਂ ਨੇ ਰਹਿਣਾ ਹੈ, ਕੱਲ੍ਹ ਨੂੰ ਫੇਰ ਜਾਣਾ। ਉਹ ਵੀ ਦੀਵਾਨ ਸੁਣ ਕੇ ਆਉਂਦੇ, ਅੱਜ ਅਸੀਂ ਜਾਣਾ। ਉਹ ਕਹਿੰਦੇ ਮੈਂ ਰਹੂੰਗਾ ਘਰ ਵੀ ਤੁਸੀਂ ਜਾਇਓ। ਸਾਨੂੰ ਵੀ ਹੁਣ ਬਾਈ ਦਸ ਤੋਂ ਗਿਆਰਾਂ ਵੱਜ ਜਾਣੇ ਵੀ ਮੱਥਾ ਟੇਕਣ ਨੂੰ ਦੋ ਢਾਈ ਘੰਟੇ ਤਾਂ ਲੱਗੇ ਜਾਂਦੇ, ਤੁਹਾਨੂੰ ਪਤਾ ਆਰਾਮ ਨਾਲੇ ਮੱਥਾ ਟੇਕਣਾ। ਲੋ ਭਾਈ, ਆਹ ਆਪਣੀ ਗੱਡੀ ਦੀ ਬਾਈ ਮੌਜ ਹੈ। ਇਹਨਾਂ ਇਹ ਟਾਈਮ ਆ ਕੇ ਗੱਡੀ ਦੀ ਯਾਦ ਆਉਂਦੀ ਹੈ। ਬਾਕੀ ਚਲੋ ਚੱਲਦਾ ਕੰਮ ਮਹਾਰਾਜ, ਚਲੋ ਸਾਰਿਆਂ ਨੇ ਉਹ ਕਰੇ, ਠੀਕ ਨੀ ਵੀ। ਆਹ ਦੇਖੋ ਇੱਧਰ। ਹਾਂ ਬਈ ਚੱਲ ਚੱਲ ਬਹਿ ਜਾ, ਮੈਂ ਲਾ ਦੇਣਾ ਕੁੰਡਾ। ਤੇ ਬਾਈ ਚਲੋ ਪਰਿਵਾਰ ਸਾਰਾ ਹੀ ਠੀਕ ਨੀ। ਬਾਪੂ ਨੇ ਆ ਜਾਣਾ, ਖੇਤ ਕੰਨੀ ਨੂੰ ਘੁੰਮਣ ਗਿਆ ਬਾਈ। ਹਾਂ। ਚਲੋ ਬਾਕੀ ਬਾਈ ਉੱਥੇ ਜਾ ਕੇ ਮਿਲਦੇ ਆ ਗੁਰਦੁਆਰਾ ਸਾਹਿਬ ਵੀ, ਤੁਹਾਨੂੰ ਵੀ ਦਰਸ਼ਨ ਕਰਾ ਦੇਣੇ। ਲੋ ਬਾਈ, ਸੰਗਤ ਬਹੁਤ ਹੈ, ਪਾਰਕਿੰਗ ਦਾ ਫੰਡਾ ਬਹੁਤ, ਗੱਡੀ ਔਖੀ ਲਾਈਟ ਗਾਣੇ। ਹਾਂ ਬਾਈ
ਹਾਂਜੀ, ਬਹੁਤ ਔਖੇ।
ਚਾ ਕੋਈ ਨਹੀਂ, ਗੱਡੀ ਹੈ ਬਾਈ ਨੀਵੀਂ, ਨਹੀਂ ਅਸੀਂ ਫੁੱਟਪਾਥ ਪਰ ਵੀ ਚੜਾ ਦੇਣੀ ਸੀ ਗੱਡੀ। ਪੁਲਿਸ ਵਾਲਿਆਂ ਨੇ ਦੇਖ ਲਿਆ ਤਾਂ ਬਾਈ ਸਾਨੂੰ, ਬਾਈ ਨੇ ਮੈਨੂੰ ਪੁੱਛ ਲਿਆ, ਕਹਿੰਦਾ ਕਾਹਦੀ ਭਾਲ 'ਚ ਹੈ?
ਉਹ ਅੰਦਰ ਤੇ ਕੱਢਣੀ ਵੀ ਔਖੀ।
ਕੱਢਣੀ ਵੀ ਆ, ਪੁਲਿਸ ਵਾਲਿਆਂ ਨੇ ਦੇਖ ਲਿਆ, ਕਹਿੰਦਾ ਗੱਡੀ ਨੀਵੀਂ ਹੈ, ਫੁੱਟਪਾਥ ਪਰ ਚੜ੍ਹਨੀ ਨਹੀਂ। ਕਈ ਗੱਲਾਂ ਬਾਈ ਬੰਦਾ ਸਿਆਣਾ ਬੰਦਾ ਬੇਹੱਦ ਦੇ ਜਾਂਦਾ। ਚੱਲ ਕੋਈ ਨਹੀਂ, ਬਾਬਾ ਸੁੱਖ ਰੱਖੇਗਾ, ਸਾਨੂੰ ਉੱਚੀ ਗੱਡੀ ਆਊਗੀ। ਲੋ ਭਾਈ ਪਹੁੰਚ ਗਏ ਗੁਰਦੁਆਰਾ ਸਾਹਿਬ।
ਸ਼ਾਮ ਦਾ ਬਾਈ ਸੱਤ ਵਜੇ ਦਾ ਟਾਈਮ। ਵਾਹਿਗੁਰੂ ਸੱਚਾ ਪਾਤਸ਼ਾਹ ਸ਼ੁਕਰ। ਲੋ ਭਾਈ ਦਰਬਾਰ ਸਾਹਿਬ। ਲੋ ਭਾਈ ਬੰਦੇ ਹੱਥ ਧੋਣਗੇ। ਉੱਪਰਲੇ ਗੁਰਦੁਆਰੇ ਮੱਥਾ ਟੇਕਣ ਚੱਲੇ ਆ ਹੁਣ ਤੇ ਪਰਮ ਨਾਈ ਬਾਈ ਅੱਗੇ ਦੇਖ ਲਓ, ਇੰਨਾ ਹਾਈਟ ਦਾ ਫਰਕ ਆ ਬਾਈ ਵੀ ਗੁਰਦੁਆਰੇ ਦੇ। ਵਾਹਿਗੁਰੂ। ਲੋ ਭਾਈ ਜਸ਼ਨ ਨਹੀਂ ਪਿੱਛੇ। ਵਾਹਿਗੁਰੂ ਸੱਚਿਆ ਪਾਤਸ਼ਾਹ।
ਇੰਨਾ ਉੱਚਾ ਗੁਰਦੁਆਰਾ ਬਾਈ ਇਹ, ਸਿੰਘ ਉੱਥੇ ਮੱਥਾ ਟੇਕਿਆ ਸਾਹਮਣੇ ਪਹਿਲਾਂ। ਵਾਹਿਗੁਰੂ। ਲੋ ਬਾਈ ਮੱਥਾ ਟੇਕ ਹੋ ਗਿਆ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਬਾਈ, ਹੈ ਨਾ। ਸੰਗਤ ਘੱਟ ਤੀ, ਚਲੋ ਸ਼ਾਮ ਦਾ ਵੇਲਾ ਹੋ ਗਿਆ, ਚਲੋ ਆਈ ਜਾਈ ਜਾਂਦੀ ਹੈ ਸੰਗਤ ਆਏ ਤਾਂ। ਚਲੋ ਮਹਾਰਾਜ ਬਾਈ ਸੁੱਖ ਰੱਖੇ ਚੜ੍ਹਦੀਆਂ ਕਲਾਂ 'ਚ। ਲੋ ਬਾਈ ਘਰ ਪਹੁੰਚ ਕੇ ਦੂਸਰੇ ਦਿਨ ਦਿਨ ਦੇਖੋ। ਚਲੋ ਬਾਈ ਅੱਜ ਮਾੜਾ ਜਿਹਾ ਸੂਰਜ ਨੇ ਜਿਹੜਾ ਦਸਤਕ ਦਿੱਤੀ ਹੈ, ਠੀਕ ਨੀ। ਸੋ ਠੰਡ ਦੇ ਤੁਹਾਨੂੰ ਕਾਰਨ ਦੱਸ ਵੀ ਦਿੰਦੇ ਆ। ਬੂਟੇ ਦੇਖੋ ਭੱਦਮ ਭੱਦੇ ਜੇ ਪੈ ਗਏ ਸਾਰੀ ਟੋਟਲੀ ਦੇ ਟੋਟਲੀ। ਹਨਾ ਜਸ਼ਨ, ਇੱਧਰ ਮਿਲੋ ਜਸ਼ਨ।
ਹਾਂਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਰਾਤ ਮੱਥਾ ਪੁੱਤ ਸਹੀ ਟੇਕ ਹੋ ਗਿਆ ਤਾ ਨਾ?
ਹਾਂਜੀ।
ਲੋ ਭਾਈ ਅਸੀਂ ਰਾਤ ਮੁੜੇ ਆ ਦਸ ਵਜੇ ਵੀ ਉੱਥੇ ਜਾ ਕੇ ਸੰਗਤ ਕਾਫੀ ਤੀ, ਅੰਦਰ ਜਾ ਕੇ ਟਾਈਮ ਲੱਗ ਜਾਂਦਾ।
ਹਾਂਜੀ। ਹਾਂਜੀ।
ਮੱਥਾ ਵੀ ਟੇਕਿਆ ਤੇ ਅਸੀਂ ਉੱਥੇ ਬੈਠ ਕੇ ਹਾਜ਼ਰੀ ਵੀ ਭਰ ਕੇ ਆਏ ਆ ਸ੍ਰੀ ਚਮਕੌਰ ਸਾਹਿਬ ਵਿਖੇ, ਠੀਕ ਨੀ, ਗੁਰਦੁਆਰਾ।
ਹਾਂਜੀ।
ਤੇ ਲੋ ਭਾਈ ਆਹ ਦੇਖੋ ਬਾਈ ਜਿਹੜੀ ਅਗੇਤੀ ਕਣਕ ਦੀ ਨਿਸ਼ਾਨੀ ਦਿਖਾਉਂਦਾ ਤੁਹਾਨੂੰ। ਆਹ ਲਓ ਨਿਕਲ ਆਈਆਂ ਕਣਕ ਨੂੰ ਕਹਿੰਦੇ ਬੱਲਾਂ। ਆਹ ਲਓ ਦੇਖੋ ਤਾਂ ਆਹ ਲੈ ਭਾਈ ਘਰ ਖੇਤੀ ਵਧੀਆ ਹੋ ਗਈ ਜਸ਼ਨ, ਹਨਾ?
ਹਾਂਜੀ।
ਆਹ ਵੀ ਆਦੇ ਜੇ ਵਾਂਗੂ ਫੁੱਟਦਾ ਫਿਰਦਾ ਆ ਦੇਖ।
ਹਾਂਜੀ।
ਹੂੰ
ਹਾਂਜੀ।
ਆਹ ਵੀ ਬਾਈ ਗਮਲਾ ਬਹੁਤ ਪੁਰਾਣਾ, ਤੁਸੀਂ ਦੇਖਦੇ ਬਲੌਗਾਂ 'ਚ।
ਹਾਂਜੀ।
ਪਹਿਲਾਂ ਸਾਡਾ ਪੁਰਾਣਾ ਮਕਾਨ ਤਾਂ ਇੱਥੇ ਉੱਚੀ ਜਗ੍ਹਾ ਪਿਆ ਹੁੰਦਾ ਤਾ ਇਹ। ਤੇ ਉਹਦੇ ਬਾਅਦ ਇਹਨਾਂ ਦਿਨਾਂ ਦੇ ਵਿੱਚ ਇਹ ਬੂਟੇ ਨੂੰ ਵੀ ਪੱਤੇ ਨਿਕਲਦੇ ਆ ਨਵੇਂ, ਆਹ ਦੇਖੋ, ਠੀਕ ਨੀ। ਆਹ ਆਹ ਕਿਆ ਇਹ
ਆ ਦੇਖੋ ਆ ਜਿਵੇਂ ਇਹਦੇ ਵਾਸਤੇ ਹੁਣ ਅਗਲਾ ਫੁੱਲ ਨਿਕਲਣਾ, ਫਿਰ ਇਹਨੇ ਹੋਰ ਹੋ ਜਾਣਾ, ਫਿਰ ਅਗਲਾ ਅਗਲਾ ਅਗਲਾ।
ਲਓ ਭਾਈ ਜਸ਼ਨ ਨੂੰ ਜ਼ਿਆਦਾ ਨੌਲੇਜ ਹੈ, ਸਾਨੂੰ ਘੱਟ। ਤੇ ਬਾਕੀ ਬਾਈ ਰਾਤ ਦੀ ਰਾਣੀ ਦਾ ਜਿਹੜਾ ਬੂਟਾ ਏ, ਤੁਸੀਂ ਉਹਨੂੰ ਦੇਖੋ ਵੀ ਰਾਤ ਨੂੰ ਕਿਹੜੇ ਹਿਸਾਬ ਨਾਲ ਖੁਸ਼ਬੂ ਆਉਂਦੀ ਹੋਊਗੀ ਘਰ ਦੇ ਵਿੱਚ। ਇਹ ਫੁੱਲ ਰਾਤ ਨੂੰ ਹੀ ਖਿੜਨੇ ਆ ਬਾਈ ਸਾਰੇ, ਇੰਨੇ ਪੱਤੇ ਨਹੀਂ ਹੈਗੇ ਜਿੰਨੇ ਇਹਨੂੰ ਫੁੱਲ ਆਏ ਵੇ ਆ, ਠੀਕ ਨੀ ਜਸ਼ਨੀ?
ਇਹ ਤੇ ਬਹੁਤ। ਹਾਂਜੀ। ਹਾਂਜੀ।
ਤੇ ਬਾਕੀ ਭਾਈ ਉੱਧਰ ਕੱਪੜੇ ਕੁੱਪੜੇ ਜਦੋਂ ਧੁੱਪ ਨਿਕਲਦੀ ਆ ਫਿਰ ਹੋ ਹੀ ਜਾਂਦਾ ਹਨਾ ਨਾ ਭਾਈ।
ਹਾਂਜੀ।
ਰਾਤ ਨੂੰ ਇੰਨੀ ਓਸ ਪੈਂਦੀ ਆ ਵੀ ਪਾਣੀਓ ਪਾਣੀ ਹੋ ਜਾਂਦਾ। ਸੁਬਾਹ ਇਹ ਪੋਚਾ ਲਾਉਂਦੀ ਆ ਐਨ ਸਾਫ਼। ਚਲੋ ਰਹਿੰਦਾ ਤਾਂ ਸਾਡੇ ਘਰ ਤੁਹਾਨੂੰ ਪਤਾ ਹੈ ਵੀ ਤੁਸੀਂ ਬਲੌਗ 'ਚ ਵੀ ਦੇਖਦੇ ਰਹਿੰਦੇ ਆ ਵੀ ਸਾਫ਼ ਸਫਾਈਆ ਰਹਿੰਦਾ। ਦੇਖੋ ਚਾਰਾਂ ਸਾਈਡ ਇਹੀ ਸਾਡੇ ਜਸ਼ਨ ਦੀ ਮੰਮੀ ਦੀ ਹੌਬੀ ਆ ਬਾਈ ਇਹ ਵੀ ਸਾਫ਼ ਸਫਾਈ ਨੂੰ ਬਹੁਤ ਜ਼ਿਆਦਾ ਤਰਜੀਹ ਦਿੰਦੀ ਆ ਉਹ। ਇੱਕ ਨਹੀਂ ਜੇ ਮੈਂ ਹੁਣ ਅੰਦਰ ਜਾਵਾਂ ਤਾਂ ਅੰਦਰ ਵੀ ਇੱਕ ਨਹੀਂ ਸਾਫ਼ ਦਰ ਸਾਫ਼ ਹੈ। ਇੱਧਰ ਸਾ ਆਹ ਕਮਰਾ ਪਾਪਾ ਜੀ ਦਾ ਕਮਰਾ, ਉਹ ਸਾਡਾ ਗੈਰਜ ਆ ਗਿਆ। ਇੱਕ ਕਮਰਾ ਉਹ ਬਾਈ ਗੱਡੀ ਕੋਲ ਜਿਹੜਾ ਗੇਟ ਆ ਇੱਥੇ ਅਸੀਂ, ਇਹ ਕਮਰਾ ਵੀ ਬਹੁਤ ਬੜਾ ਹੈ। ਇਹਨਾਂ ਦੋਨਾਂ ਕਮਰਿਆਂ ਤੋਂ ਨਾ ਉਹ ਕਮਰਾ ਬੜਾ ਹੈ।
ਹਾਂਜੀ।
ਉਹਦੇ ਵਿੱਚ ਸਾਡਾ ਖੇਤੀਬਾੜੀ ਦਾ ਸਮਾਨ ਪਿਆ, ਰੇ ਕਹੀਆਂ, ਜਿੱਕਣਾ ਹੱਥਾਂ ਵਾਲਾ ਜਿੰਦਾ ਵੀ ਇਹੋ ਜਿਹਾ ਸਮਾਨ ਕਾਫੀ ਪਿਆ, ਸਮਝ ਲਓ ਕਣਕ ਵਾਲੇ ਦੋਹੇ ਢੋਲ, ਧਾਨ, ਸਾਰਾ ਕੁਛ ਉਹ ਅੰਦਰ ਪਿਆ ਬਾਈ।
ਹਾਂਜੀ।
ਉਹ ਵੜਦੀ ਸਾਰੇ ਉਹ ਗੱਡੀ, ਜਦੋਂ ਸਮਾਨ ਕੱਢਣਾ ਕਿਤੇ ਟਰੈਕਟਰ ਜਾਂ ਗੱਡੀ ਅੱਗੇ ਪਿੱਛੇ ਹੁੰਦੀ ਹੈ ਤਾਂ ਸਮਾਨ ਕੱਢ ਲੈਂਦੇ ਆ, ਠੀਕ ਨੀ। ਅਤੇ ਬਾਕੀ ਬਾਈ ਚਲੋ ਚੱਲੀ ਜਾਂਦੇ ਆ। ਟਾਇਲ ਵੀ ਦੇਖੋ ਕਿੰਨੀ ਵਧੀਆ, ਮੀਂਹ ਪਏ ਤੇ ਨਾ ਬਾਈ ਇਹ ਚਿੱਟੀ ਚਿੱਟੀ ਜਿਹੀ ਹੋ ਜਾਂਦੀ ਹੈ ਨਾ ਜਸ਼ਨ। ਹਾਂ ਵੀ ਜਸ਼ਨ,
ਇਹ ਉਹ ਵੀ ਇਹ ਚਿੱਟੀ ਹੋ ਰਹਿੰਦੀ ਹੈ।
ਹਾਂ ਵੀ ਜਸ਼ਨ, ਅੱਜ ਟਿਊਸ਼ਨ ਨਹੀਂ ਗਏ, ਸੰਡੇ ਅੱਜ ਹੈ ਨਾ।
ਅੱਜ ਛੁੱਟੀ ਤੀ।
ਲੋ ਭਾਈ ਵੀਰ ਜੀ,
ਇੱਕ ਗੱਲ ਹੋਰ, ਸਾਡੀਆਂ ਜਿਹੜੀਆਂ ਹੁਣ ਛੁੱਟੀਆਂ ਨਹੀਂ ਆਉਣੀਆਂ ਸਰਦੀਆਂ ਦੀਆਂ, ਉਹਦੇ ਵਾਂ ਅਸੀਂ ਜਾਇਆ ਕਰਨਾ ਟਿਊਸ਼ਨ ਨੇ, ਅੱਗੇ ਦੀਦੀ ਛੁੱਟੀਆਂ ਕਰ ਦਿੰਦੇ ਨੇ।
ਹੂੰ ਚੱਲ ਕੋਈ ਨਾ, ਹੁਣ ਪੜ੍ਹਨ ਦਾ ਟਾਈਮ ਹੈ ਨਾ।
ਹਾਂਜੀ।
ਹੂੰ
ਇਸ ਵਾਰ ਨਿਆਣਿਆਂ ਦੇ ਨੰਬਰ ਬਹੁਤ ਘੱਟ ਆਏ ਆ, ਜਿਨ੍ਹਾਂ ਦੇ ਪੰਦਰਾਂ ਤੋਂ ਘੱਟ ਆਏ ਆ, ਉਹਨਾਂ ਸਾਰਿਆਂ ਦੇ ਡੰਡੇ ਫਿਰੇ ਆ।
ਅੱਛਾ,
ਮੇਰੇ ਚਾਰ ਸਬਜੈਕਟਾਂ ਮਾ ਵੀਹ, ਦੋ ਮਾ ਅਠਾਰਾਂ।
ਲੈ ਆਪਣੀ ਉਹ ਦੱਸਤੀ ਬਾਈ ਅੱਛਾਈ, ਬਾਕੀਆਂ ਦੀ ਬੁਰਿਆਈ। ਲੋ ਭਾਈ ਬੱਦਲ ਲਿਆਉਣ ਵਾਲਾ ਯੰਤਰ ਵੀ ਚੱਲ ਰਿਹਾ, ਦੇਖੋ ਆਹ ਦੇਖੋ, ਇਹ ਬਾਈ ਲੰਘ ਗਿਆ ਜਹਾਜ਼ ਜਾਂ ਇੱਧਰ ਗਿਆ ਇਹ ਨਹੀਂ ਪਤਾ, ਇਹ ਬੱਦਲਬਾਈ ਜੀ ਬਣਾਈ ਜਾਂਦਾ, ਠੀਕ ਨਹੀਂ, ਪੂਰੀ ਦਰ ਪੂਰੀ। ਚਲੋ ਬਾਕੀ ਬਾਈ ਚੱਲਦੇ ਆ ਕੰਮ। ਆਵਾਂ ਆਪਾਂ ਨੇ ਬਾਈ ਬੂਟ ਧੋ ਹੋਏ ਤੇ ਇਹ ਵੀ ਕਿੱਕਣਾ ਪੁੱਠਾ ਹੋਇਆ ਪਿਆ, ਸੁੱਕ ਗਿਆ ਅੱਜ, ਫਰਕ ਪੈ ਗਿਆ ਕਾਫੀ ਬਾਈ। ਹੌਲੇ ਬੂਟ ਹੈ ਇਹ ਬਾਈ, ਸਕੈਚਰ ਦੇ ਨਾਲ ਕਹਿ ਦਿਓ ਕਾਪੀ ਹੈ, ਹਾਲੇ ਸਕੈਚਰ ਦੇ ਨਹੀਂ ਲਿੱਤੇ ਆਪਾਂ ਨੇ, ਠੀਕ ਨਹੀਂ ਜਸੀ।
ਹਾਂਜੀ।
ਤੇ ਆਹ ਦੇਖੋ ਇਹ ਫੇਰ ਕਿੱਥੇ ਤੇ ਕੱਢੀ ਇਹ ਇਹ ਪਤੰਗ ਗਿਰਿਆ ਵਾ ਜਸ਼ਨ ਮੈਨੂੰ ਲੱਗਦੀ,
ਹਾਂਜੀ, ਇੱਕ ਹੋਰ ਲੁੱਟਿਆ।
ਲੁੱਟਿਆ, ਚੱਕੀ ਖਿੱਚੀਆਂ ਕਾ ਡੋਰ ਕਿੱਥੇ ਨੂੰ ਜਾਂਦੀ ਇਹ ਇਹ ਲੁੱਟਿਆ ਇਹ। ਲੈ ਭਾਈ ਆਹ ਡੋਰ ਦੇਖ ਲਓ,
ਇੱਕ ਪਤੰਗ ਅੰਦਰ ਰੱਖਿਆ ਵਾ ਏ।
ਉਹ ਆ ਗਿਆ। ਹਾਂ ਬਈ ਕਿਸੇ ਨਾਲ ਡੋਰ ਕਰਦੇ ਇਕੱਠੀ, ਪੈਰਾਂ ਚ ਉਲਝਣ ਤੇ ਡਸਟਬਿਨ ਚ ਗਏ ਨਹੀਂ ਪਤੇ ਕਰਦੇ। ਹਾਂ ਬਈ ਸਤਿ ਸ਼੍ਰੀ ਅਕਾਲ ਤਾਂ ਹੈਗਾ ਇਹ।
ਸਤਿ ਸ਼੍ਰੀ ਅਕਾਲ ਜੀ।
ਤੂੰ ਕਿੱਧਰ ਤੇ ਆਈ ਹੈ ਮਾਨੋ ਬਿੱਲੀ ਅੰਦਰ ਤੇ? ਬਾਈ ਇਹ ਮਾਨੋ ਬਿੱਲੀ ਸਾਡੀ ਹੈਂ, ਇੱਧਰ ਦੇਖ ਮਾਨੋ ਬਿੱਲੀ ਕਿੱਧਰ ਤੇ ਆਈ ਆ।
ਅੰਦਰ ਤੇ।
ਜਸ਼ਨ ਡਸਟਬਿਨ ਚ ਗੇਰ ਨੂੰ ਗਿਆ ਤੈਨੂੰ ਮੈਂ ਡੋਰ ਇਕੱਠੀ ਕਰਨ ਨੂੰ ਨਹੀਂ ਕਿਹਾ।
ਪਤਾ ਹੈ ਮੈਨੂੰ ਵੀ।
ਆ ਦੇਖ ਲਓ ਬਾਈ, ਹੁਣ ਚਲਾਕੀ ਹੋਣ ਲੱਗੀ ਆ, ਇਹ ਡੋਰ ਇਕੱਠੀ ਹੋਣੀ ਹੈ, ਠੀਕ ਨੀ। ਉਹ ਪਟਕਾ ਚੱਕ ਕੇ ਲਿਆ, ਉਹ ਤੇ ਕਿੱਥੇ ਗੇਰਿਆ।
ਐਨੇ ਉਹ ਗਿਰੇ ਆ ਡੋਰ, ਇਹੀ ਚੱਕਣ ਚੱਲਿਆ ਤਾਂ ਉਹ ਉੱਥੇ ਤੇ ਪੈਂਦੀ ਤੀ।
ਹੂੰ
ਹਾਂ, ਇਹ ਇੱਕ ਡੋਰ ਜਿਹੜੀ ਵੀ ਪੈਂਦੀ ਹੈ, ਜਾਂ ਤਾਂ ਉਹ ਉੱਥੇ ਤੇ ਪਊਗੀ ਜਾਂ ਫਿਰ ਉਹਦੇ ਤੇ ਪਊਗੀ ਐ।
ਹਾਂ ਹਾਂ ਇਹ ਤਾਂ ਡਸਟਬਿਨ ਚ ਇਕੱਠੀ, ਮੈਨੂੰ ਪਤਾ ਬਾਅਦ ਚ ਵੀ ਤਾਂ ਇਕੱਠੀ ਕਰਨੀ ਹੈ ਚੱਕ ਕੇ। ਇਹ ਬਾਈ ਛਤਰ ਚਲਾਕ ਬੰਦਾ। ਉਹ ਦੇਖੋ, ਹੂੰ ਠੰਡ ਦਾ ਮੌਸਮ ਹੈ ਬਾਈ, ਇਹ ਵੀ ਰਜਾਈ ਚੋਂ ਹੀ ਨਿਕਲ ਕੇ ਆਇਆ ਅੰਦਰ ਤੇ, ਰਜਾਈ ਚੋਂ ਨਿਕਲ ਕੇ ਆਇਆ ਤਾਂ। ਚੱਲ ਠੀਕ ਹੈ।